ਬੀਤੇ ਦਿਨੀ ਪਿੰਡ ਧਲੇਤਾ ਵਿੱਚ ਸਰਪੰਚ ਵੱਲੋਂ ਅਤੇ ਬੀ ਡੀ ਪੀ ਓ ਦਫ਼ਤਰ ਤੋਂ ਪਿੰਡ ਧਲੇਤਾਂ ਦੇ ਸੈਕਟਰੀ ਨੇ ਪਿੰਡ ਵਿੱਚ ਦਸ ਕਨਾਲ ਜਗ੍ਹਾ ਵਿੱਚ, ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਪਸ਼ੂ ਬੰਨੇ ਹੋਏ ਸਨ, ਉਸ ਜਗ੍ਹਾ ਨੂੰ ਦੋ ਜੇਸੀਬੀਆਂ ਲਿਜਾ ਕੇ ਢੋਣ ਦੇ ਮਾਮਲੇ ਵਿੱਚ ਪਿੰਡ ਧਲੇਤਾਂ ਦੇ ਪਿੰਡ ਵਾਸੀਆਂ ਵੱਲੋਂ ਅਤੇ ਬਸਪਾ ਪਾਰਟੀ ਦੇ ਆਗੂਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਪਿੰਡ ਵਾਸੀਆਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਸਰਕਾਰੀ ਛੁੱਟੀ ਵਾਲੇ ਦਿਨ ਬਿਨਾਂ ਕਿਸੇ ਬੀਡੀਪੀਓ ਅਫਸਰ ਦੇ ਸਾਈਨਾਂ ਤੋਂ ਜੇਸੀਬੀ ਲਿਜਾ ਕੇ ਮਕਾਨ ਢਾਏ ਗਏ, ਜਿਸ ਨੂੰ ਲੈ ਕੇ ਜਦੋਂ ਪੱਤਰਕਾਰ ਭਾਈਚਾਰੇ ਨੇ ਬੀਡੀਪੀਓ ਸਾਹਿਬਾ ਰਜਿੰਦਰ ਕੌਰ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਮੇਰੇ ਵੱਲੋਂ ਕੋਈ ਵੀ ਆਰਡਰ ਨਹੀਂ ਕੀਤਾ ਗਿਆ ਸੀਗਾ ਮਕਾਨ ਢਾਉਣ ਦਾ, ਜਿਸ ਮੁੱਦੇ ਨੂੰ ਲੈ ਕੇ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਮੇਰੇ ਵੱਲੋਂ ਪਿੰਡ ਦੇ ਸਰਪੰਚ ਨੂੰ ਚਿੱਠੀ ਪਾਈ ਗਈ ਹੈ, ਜਿਸ ਦਾ ਜਵਾਬ ਉਸ ਨੂੰ ਦੇਣਾ ਪਵੇਗਾ। ਜੇ ਉਸ ਵੱਲੋਂ ਕੋਈ ਜਵਾਬ ਨਾ ਦਿੱਤਾ ਗਿਆ ਤਾਂ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਬੀਡੀਪੀਓ ਸਾਹਿਬਾ ਨੇ ਦੱਸਿਆ ਹੈ ਕਿ ਮੈਂ ਸਿਰਫ ਇੰਨਾ ਕਿਹਾ ਸੀਗਾ ਕਿ ਇਸ ਜਗ੍ਹਾ ਦੇ ਬੈਕ ਸਾਈਡ ਤੇ ਜੋ ਖਾਲੀ ਜ਼ਮੀਨ ਹੈ, ਜਿੱਥੇ ਕਿ ਲੋਕ ਪਾਥੀਆਂ ਪੱਥਦੇ ਹਨ, ਉਸ ਨੂੰ ਸਾਫ਼ ਕਰਵਾ ਕੇ ਉਸ ਤੇ ਗਰਾਊਂਡ ਬਣਾਈ ਜਾਵੇਗੀ। ਉਸ ਵੱਲੋਂ ਸੈਕਟਰੀ ਨੂੰ ਨਾਲ ਲੈ ਕੇ ਮਕਾਨ ਆਪਣੀ ਮਰਜ਼ੀ ਦੇ ਨਾਲ ਢਾਏ ਹਨ, ਜਿਸ ਨੂੰ ਲੈ ਕੇ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਉਹ ਤਾਂ ਨੀਲੇ ਝੰਡੇ ਵਾਲਿਆਂ ਦੇ ਖਿਲਾਫ ਜਾਣਗੇ। ਜਿਹੜਾ ਦੋ ਨੰਬਰ ਦਾ ਕੰਮ ਕਰਦਾ, ਉਹਦੇ ਕੋਲ ਤਾਂ ਇੱਕ ਬੜਾ ਆਸਾਨ ਤਰੀਕਾ ਹੈ ਜੀ।
ਉਸ ਧੀ ਦਾ ਮੈਂ ਜਜ਼ਬਾ ਦੇਖਿਆ ਉਹਦੇ
ਸੀਗੇ ਕਿ ਉਹਨਾਂ ਨੇ ਹਰ ਕੰਮ ਦੇ ਵਿੱਚ ਮੋਹਰੇ, ਕਿਸੇ ਨਾਲ ਧੱਕਾ ਗਰੀਬ ਨਾ ਹੁੰਦਾ, ਕਿਸੇ ਨਾਲ ਕੁਛ। ਚਲੋ ਉਹ ਸਰੀਰਕ ਤੌਰ ਤੇ ਸਾਡੇ ਵਿੱਚ ਹੈ ਨਹੀਂਗੇ, ਪਰ ਉਹਨਾਂ ਦਾ ਬੇਟਾ ਜਿਹੜਾ ਆ ਕੁਲਵੰਤ।
ਮਾਮਲਾ ਪਿੰਡ ਧਲੇਤੇ ਦਾ ਜੀ।
ਵੀ ਗਲਤੀ ਸਾਨੂੰ ਮੰਨਣਾ
ਕੱਲ ਬੀਤੀ ਰੋਜ਼ ਸਰਪੰਚ ਔਰ ਇੱਥੋਂ ਦੇ ਸੈਕਟਰੀ ਸਰਜੀਤ ਮਤਲਬ ਦੋ ਜੇਸੀਬੀਆਂ ਮਸ਼ੀਨਾਂ ਲੈ ਕੇ ਪਿੰਡ ਧਲੇਤੇ ਪਹੁੰਚੇ ਔਰ ਉੱਥੇ ਗਰੀਬ ਪਰਿਵਾਰਾਂ ਨੇ ਪਸ਼ੂਆਂ ਵਾਸਤੇ ਢਾਰੇ, ਪਾਥੀਆਂ ਜਾਂ ਪਸ਼ੂ ਬੰਨੇ ਸੀ।
ਕੀਤੀ ਆ, ਉਹ ਸਪਸ਼ਟੀਕਰਨ ਜਿੰਨਾ ਚਿਰ ਸਪਸ਼ਟੀਕਰਨ ਨਹੀਂ ਨਹੀਂ ਹਿੱਲਣਾ।
ਇਹਨਾਂ ਨੇ, ਉੱਥੇ ਦੇ ਸਰਪੰਚ ਨੇ ਔਰ ਸੈਕਟਰੀ ਨੇ, ਮੈਂ ਇਹ ਕਹੂੰਗਾ ਵੀ ਇਹਦੇ ਵਿੱਚ ਬੀਡੀਓ ਦੀ ਵੀ ਮਿਲੀ ਭੁਗਤ ਸੀ।
ਸਮਾਜ ਪਾਰਟੀ
ਬੀਡੀਓ ਦੀ ਵੀ ਮਿਲੀ ਭੁਗਤ ਹੋਣ ਕਰਕੇ ਇਹਨਾਂ ਨੇ ਉੱਥੇ ਦੋ ਜੇਸੀਬੀਆਂ ਚਲਾ ਕੇ ਉੱਥੇ ਦੋ ਜੇਸੀਬੀਆਂ ਚਲਾ ਕੇ ਗਰੀਬਾਂ ਦਾ ਨੁਕਸਾਨ ਕੀਤਾ। ਔਰ ਇੱਕ ਮਹਿਕਮੇ ਵੱਲੋਂ ਲੈਟਰ ਇੱਕ ਸਾਡੇ ਹੱਥ 'ਚ ਆਈ ਆ, ਜੋ ਇਸ ਦਫ਼ਤਰ ਤੋਂ ਨਿਕਲੀ ਆ, ਔਰ ਉਹਦੇ ਵਿੱਚ ਸਪਸ਼ਟ ਲਿਖਿਆ ਆ ਵੀ ਗੁਰੂ ਰਵਿਦਾਸ ਮਹਾਰਾਜ ਦੀ ਔਰ ਅੰਬੇਡਕਰ ਭਵਨ ਦੀ ਜਿਹੜੀ ਦੀਵਾਰ ਆ, ਉਹ ਵੀ ਹਟਾਈ ਜਾਵੇ। ਮਤਲਬ ਜੇ ਉੱਥੇ ਕੋਈ ਜਗ੍ਹਾ ਸੀਗੀ ਜਾਂ ਆਉਂਦੀ ਆ, ਇਹ ਦਫ਼ਤਰ ਵੱਲੋਂ ਇੱਕ ਲੈਟਰ ਨਿਕਲੀ ਆ ਵੀ ਉਹ ਵੀ ਕੰਧ ਹਟਾਈ ਜਾਵੇ। ਸਾਡਾ ਸਿਰਫ ਇਹੀ ਰੋਸ ਆ, ਬਿਨਾਂ ਪਟਵਾਰੀ ਦੀ ਮਿਣਤੀ ਤੋਂ, ਬਿਨਾਂ ਕਿਸੇ ਵੀ ਮੰਨ ਲਓ ਪੁਲਿਸ ਪ੍ਰਸ਼ਾਸਨ ਤੋਂ ਇਹ ਸਰਪੰਚ ਔਰ ਸੈਕਟਰੀ ਨੇ ਛੁੱਟੀ ਹੋਣ ਦੇ ਬਾਵਜੂਦ ਉੱਥੇ ਦੋ ਜੇਸੀਬੀਆਂ ਲਿਆ ਕੇ ਗਰੀਬਾਂ ਨਾਲ ਧੱਕਾ ਕੀਤਾ। ਅੱਜ ਉਸ ਰੋਸ ਦੇ ਵਿੱਚ ਸਵੇਰ ਦੇ ਅਸੀਂ ਵੀਡੀਓ ਫਿਲੌਰ ਦੇ ਮੂਹਰੇ ਧਰਨਾ ਲਾਇਆ ਆ ਔਰ ਅੱਜ ਹੁਣ ਜਿਹੜਾ ਆ ਵੀਡੀਓ ਸਾਹਿਬ ਨੇ ਇਹ ਵਿਸ਼ਵਾਸ ਦਵਾਇਆ ਵੀ ਸਰਪੰਚ ਔਰ ਸੈਕਟਰੀ ਦੇ ਖਿਲਾਫ ਵਿਭਾਗੀ ਕਾਰਵਾਈ ਹੋਊਗੀ, ਜਿਹੜਾ ਇਹਦੇ ਵਿੱਚ ਕੋਈ ਦੋਸ਼ੀ ਪਾਇਆ ਗਿਆ ਉਹ ਤੇ ਬਣਦੀ ਕਾਰਵਾਈ ਹੋਊਗੀ।
ਪੰਚਾਇਤ ਦੀ ਜਗ੍ਹਾ ਹੈਗੀ ਉੱਥੇ, ਪਲੇਗਰਾਊਂਡ ਦੀ ਜਗ੍ਹਾ ਆ। ਮੈਂ ਮੰਡੇ ਨੂੰ ਉੱਥੇ ਮੌਕਾ ਦੇਖਣ ਗਈ, ਅਸੀਂ ਪਲੇਗਰਾਊਂਡ ਬਣਾਉਣਾ ਉੱਥੇ, ਤਾਂ ਉੱਥੇ ਬਾਜੀਗਰ ਭਾਈਚਾਰੇ ਨੇ ਨਾ ਉੱਥੇ ਪਾਥੀਆਂ ਵਗੈਰਾ ਰੱਖੀਆਂ ਹੋਈਆਂ ਸੀਗੀਆਂ। ਉਹ ਕਹਿੰਦੇ ਅਸੀਂ ਸਾਰੇ ਚੱਕ ਲੈਂਦੇ ਹਾਂ ਵੀ ਤੁਸੀਂ ਪਲੇਗਰਾਊਂਡ ਬਣਾ ਦਿਓ, ਕੋਈ ਚੱਕਰ ਨਹੀਂ ਆ। ਅਗਲੇ ਦਿਨ ਪੰਚਾਇਤ ਸਕੱਤਰ ਅਤੇ ਸਰਪੰਚ ਵੱਲੋਂ ਇਹ ਮਤਾ ਪਾਇਆ ਗਿਆ। ਮਤੇ ਤੇ ਨਾ ਮੈਨੂੰ ਸੀਨ ਮੇਰੇ ਤੋਂ ਕਰਵਾਇਆ ਗਿਆ, ਨਾ ਹੀ ਮੈਂ ਲੈਟਰ ਤੇ ਸਾਈਨ ਕੀਤੇ ਆ। ਉਹ ਦੋ ਜੇਸੀਬੀ ਲੈ ਕੇ ਜਿਹੜੀ ਅੱਗੇ ਉਹਨਾਂ ਦੇ ਢਾਰੇ ਬਣੇ ਹੋਏ ਸੀ, ਉਹ ਢਾਉਣ ਪਹੁੰਚ ਗਿਆ। ਇਸ ਬਾਰੇ ਮੈਨੂੰ ਕੁਝ ਨਹੀਂ ਪਤਾ। ਮੈਂ ਜਸਟ ਪਿੱਛੇ ਖਾਲੀ ਜਗ੍ਹਾ ਸੀ, ਮੈਂ ਉਹਦਾ ਕਿਹਾ ਵੀ ਇਹਨੂੰ ਪੱਧਰਾ ਕਰਕੇ ਇੱਥੇ ਗਰਾਊਂਡ ਬਣਾਉਣਾ ਆ। ਛੁੱਟੀ ਵਾਲੇ ਦਿਨ ਵੈਸੇ ਸਰਕਾਰੀ ਹੈ, ਮੈਂ ਭੇਜਿਆ ਹੀ ਨਹੀਂ ਕਿਸੇ ਨੂੰ, ਮੈਂ ਨਹੀਂ ਭੇਜਿਆ। ਮੈਂ ਉਹਦੀ ਐਕਸਪਲੇਨੇਸ਼ਨ ਕਾਲ ਕਰਤੀ, ਮੈਨੂੰ ਜਵਾਬ ਦੇਗਾ ਦੋ ਦਿਨ ਦੇ ਅੰਦਰ ਅੰਦਰ। ਹਾਂਜੀ, ਵੀ ਮੈਨੂੰ ਬਿਨਾਂ ਦੱਸੇ ਵੀ ਉਹਨਾਂ ਨੇ ਇਦਾਂ ਕੀਤਾ।